Punjab Congress ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਬਿਆਨ ਲਗਾਤਾਰ ਤੂਲ ਫੜਦਾ ਨਜ਼ਰ ਆ ਰਿਹਾ ਹੈ, ਜਿੱਥੇ ਕਿ ਰੰਗਰੇਟਾ ਸਿੰਘ ਸਭਾ ਸਮਾਜ ਦੇ ਵੱਲੋਂ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਸੌਂਪਿਆ ਗਿਆ। ਇਹ ਮੰਗ ਪੱਤਰ ਪਿਛਲੇ ਦਿਨੀ ਰਾਜਾ ਵੜਿੰਗ ਵੱਲੋਂ ਐਸਸੀ ਸਮਾਜ ਦੇ ਰਹਿ ਚੁੱਕੇ ਗ੍ਰਹਿ ਮੰਤਰੀ ਬੂਟਾ ਸਿੰਘ ਸੰਬੰਧੀ ਚੋਣ ਪ੍ਰਚਾਰ ਦੌਰਾਨ ਬੋਲੇ ਗਏ ਅਪਸ਼ਬਦਾਂ ਦੇ ਖਿਲਾਫ ਦਿੱਤਾ ਗਿਆ। ਸਮਾਜ ਵੱਲੋਂ ਕਿਹਾ ਗਿਆ ਕਿ ਇਹ ਸ਼ਬਦ ਸਿਰਫ ਬੂਟਾ ਸਿੰਘ ਨਹੀਂ, ਬਲਕਿ ਪੂਰੇ ਰੰਗਰੇਟਾ ਭਾਈਚਾਰੇ ਦਾ ਅਪਮਾਨ ਹੈ, ਜਿਸ ਕਾਰਨ ਭਾਈਚਾਰੇ 'ਚ ਕਾਫੀ ਜ਼ਿਆਦਾ ਗੁੱਸਾ ਪਾਇਆ ਜਾ ਰਿਹਾ ਹੈ। ਰੰਗਰੇਟਾ ਸਿੰਘ ਸਭਾ ਸਮਾਜ ਨੇ ਮੰਗ ਕੀਤੀ ਹੈ ਕਿ ਰਾਜਾ ਵੜਿੰਗ ਮਾਫੀ ਮੰਗਣ। ਸਮਾਜ ਦੇ ਪ੍ਰਤੀਨਿਧੀ ਨੇ ਡੀਸੀ ਨੂੰ ਦਿੱਤੇ ਗਏ ਪੱਤਰ 'ਚ ਸਪਸ਼ਟ ਕੀਤਾ ਹੈ ਕਿ ਰਾਜਾ ਵੜਿੰਗ ਤੇ ਜੋ ਮਾਮਲਾ ਦਰਜ ਕੀਤਾ ਗਿਆ, ਉਹਨਾਂ ਨਾਲ ਭਾਈਚਾਰਾ ਸੰਤੁਸ਼ਟ ਨਹੀਂ ਹੈ। ਉਹਨਾਂ ਦਾ ਕਹਿਣਾ ਹੈ ਕਿ ਅਜਿਹੀ ਬੇਅਦਬੀ ਤੇ ਅਪਮਾਨਜਨਕ ਬੋਲ ਦੇਸ਼ ਵੰਡਣ ਵਾਲੀਆਂ ਸੋਚਾਂ ਦਾ ਪ੍ਰਤੀਕ ਨੇ, ਇਸ ਲਈ ਵੜਿੰਗ ਤੇ ਐਨਐਸਏ ਲਗਾਇਆ ਜਾਣਾ ਚਾਹੀਦਾ ਹੈ। ਸਮਾਜ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਸਰਕਾਰ ਨੇ ਸਖਤ ਕਾਰਵਾਈ ਨਾ ਕੀਤੀ ਤਾਂ ਅਗਲੇ ਦਿਨਾਂ 'ਚ ਵੱਡਾ ਸੰਘਰਸ਼ ਸ਼ੁਰੂ ਕੀਤਾ ਜਾਵੇਗਾ।
ਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਣਜੀਤ ਸਿੰਘ ਕੋਟ ਖਾਲਸਾ, ਰੰਗਰੇਟੇ ਸਿੰਘ ਸਭਾ ਤੋਂ।
ਅੱਜ ਜਿਹੜਾ ਮੰਗ ਪੱਤਰ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ?
ਅੱਜ ਜਿਹੜਾ ਮੰਗ ਪੱਤਰ ਦਿੱਤਾ ਜੀ, ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਮਰਹੂਮ ਸਰਦਾਰ ਬੂਟਾ ਸਿੰਘ ਜੀ ਬਾਰੇ ਅਪਸ਼ਬਦ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਨੇ ਕਹੇ ਆ। ਅਸੀਂ ਇਹਦੀ ਨਿਖੰਦਾ ਕਰਦੇ ਹਾਂ ਅਤੇ ਅੱਜ ਇੱਥੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਕਿ ਹਾਂ ਵੀ ਇੱਥੇ ਜਿਹੜੀ ਵੀ ਬਣਦੀ ਕਾਰਵਾਈ ਆ, ਜਿਹੜੀ ਪਹਿਲੋਂ ਪਰਚਾ ਦਰਜ ਕੀਤਾ ਗਿਆ ਹੈ, ਉਹ ਬਣਦੀ ਕਾਰਵਾਈ ਨਹੀਂ ਹੈ ਅਤੇ ਇਹਦੇ ਖਿਲਾਫ ਹੋਰ ਵੀ ਐਨਐਸਏ ਦੀ ਧਾਰਾ ਲਾ ਕੇ ਕਾਰਵਾਈ ਕੀਤੀ ਜਾਵੇ। ਅਸੀਂ ਪੁਰਾਣੇ ਪਿਛੋਕੜ ਕਾਂਗਰਸੀ ਹਾਂ, ਦਾਦੇ ਪੜਦਾਦਿਆਂ ਤੋਂ ਅਸੀਂ ਕਾਂਗਰਸੀ ਵੀ ਹੈਗੇ ਆ ਤੇ ਨਾਲ ਚੱਲਦੇ ਆਏ ਆ, ਪਰ ਪਾਰਟੀ ਦੇ ਵਿੱਚ ਕੁਝ ਐਸੇ ਲੀਡਰ ਨੇ ਕਿ ਜਿਹੜੇ ਪਾਰਟੀ ਨੂੰ ਬਦਨਾਮ ਕਰਦੇ ਨੇ, ਸਮਾਜ ਪ੍ਰਤੀ ਚੱਲਦੇ ਨੇ, ਸਮਾਜ ਦੇ ਵਿੱਚ ਪਾੜ ਪਾਉਂਦੇ ਨੇ। ਇਹਨਾਂ ਦੀ ਅਸੀਂ ਨਿਖੇਧਾ ਕਰਦੇ ਹਾਂ। ਇਹ ਤੋਂ ਅੱਜ ਪਤਾ ਲੱਗਦਾ ਕਿ 2027 ਵਿੱਚ ਵੀ ਕਾਂਗਰਸ ਦੀ ਉਲਟੀ ਗਿਣਤੀ ਸ਼ੁਰੂ ਹੋ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਆਪਣਾ ਨਾਮ ਦੱਸ ਕੇ ਡੀਸੀ ਦਫ਼ਤਰ ਪੁੱਜੇ ਹੋ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਧੰਨਵਾਦ ਮਾਧਿਅਮ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰੰਗਰੇਟਾ ਯੂਥ ਏਕਤਾ ਪ੍ਰੈਜ਼ੀਡੈਂਟ ਪੰਜਾਬ ਨਿਰਮਲ ਸਿੰਘ। ਤੇ ਬਹੁਤ ਹੀ ਜ਼ਿਆਦਾ ਨਿੰਦਣਯੋਗ ਮੰਦਭਾਗੀ ਘਟਨਾ, ਜਿਹੜਾ ਸਾਡੇ ਗ੍ਰਹਿ ਮੰਤਰੀ ਸਰਦਾਰ ਬੂਟਾ ਸਿੰਘ ਜੀ ਨੂੰ ਜਿਹੜਾ ਅਪਸ਼ਬਦ ਜਿਹੜੇ ਸ਼ਬਦ ਜਿਹੜੇ ਬੋਲੇ ਆ, ਤੇ ਬਹੁਤ ਹੀ ਜ਼ਿਆਦਾ ਨਿੰਦਣਯੋਗ ਆ, ਜਿਹੜਾ ਇਹ ਬਰਦਾਸ਼ਤ ਦੀ ਹੱਦ ਤੋਂ ਬਾਹਰ ਆ। ਇਸ ਕਰਕੇ ਪੂਰੇ ਸਮਾਜ ਤੇ ਪੂਰੇ ਪੰਜਾਬ ਦੀਆਂ ਭਾਵਨਾ ਨੂੰ ਜਿਹੜੀ ਠੇਸ ਪਹੁੰਚੀ ਆ, ਜਿੱਥੇ ਵੀ ਸਾਡੇ ਐਸਸੀ ਸਮਾਜ ਜਾਂ ਛੋਟੇ ਵਰਗ ਸਮਾਜ ਸਾਡੇ ਜੁੜੇ ਆ, ਉਹਨਾਂ ਦੇ ਜਿਹੜਾ ਅੰਦਰ ਜਿਹੜਾ ਪੂਰਾ ਰੋਸ ਹੈ ਇਸ ਟਾਈਮ ਤੇ। ਤੇ ਅਸੀਂ ਤੇ ਸਰਕਾਰਾਂ ਨੂੰ ਇਹੀ ਬੇਨਤੀ ਕਰਾਂਗੇ, ਇਹੋ ਜਿਹੇ ਬੰਦਿਆਂ ਨੂੰ ਫੜ ਕੇ ਛੇਤੀ ਸਲਾਖਾਂ ਦੇ ਪਿੱਛੇ NSA ਲਾ ਕੇ ਸੁੱਟਿਆ ਜਾਵੇ, ਤਾਂ ਜੋ ਇਹਨਾਂ ਨੂੰ ਪਤਾ ਲੱਗ ਸਕੇ ਕਿ ਹੁਣ ਜਿਹੜਾ ਮਜ਼੍ਹਬੀ ਸਿੱਖ ਸਮਾਜ ਜਿਹੜਾ ਜਾਗ ਚੁੱਕਾ।
ਇਹ ਬੂਟਾ ਸਿੰਘ ਜੀ ਦੇ ਲੜਕੇ ਵੱਲੋਂ ਉਹਨਾਂ ਤੇ ਕਾਰਵਾਈ ਕਰਾਈ ਗਈ ਹੈ, ਉਹਨਾਂ ਤੋਂ ਸੰਤੁਸ਼ਟ ਨਹੀਂ ਹੋ?
ਹਾਂਜੀ, ਕਾਰਵਾਈ ਕਰਾਈ ਗਈ ਆ, ਪਰ ਜਿਹੜੀਆਂ ਬਣਦੀਆਂ ਧਾਰਾਵਾਂ ਜਿਹੜੀਆਂ ਹੋਰ ਜਿਹੜੀਆਂ ਉਹ ਵੀ ਲੱਗਣੀਆਂ ਚਾਹੀਦੀਆਂ।
ਅੱਜ ਤੁਸੀਂ ਮੰਗ ਪੱਤਰ ਦਿੱਤਾ, ਉਹ 'ਚ ਕੀ ਮੈਂਸ਼ਨ ਕੀਤਾ ਹੈ?
ਅਸੀਂ ਉਹ 'ਚ ਇਹੀ ਮੈਂਸ਼ਨ ਕੀਤਾ ਕਿ ਇਹ ਤੇ ਜਿਹੜਾ NSA ਵੀ ਲੱਗਣਾ ਚਾਹੀਦਾ।
ਇੱਕ ਸੋਸ਼ਲ ਮੀਡੀਆ ਤੇ ਇੱਕ ਫੋਟੋ ਵਾਇਰਲ ਹੋ ਰਹੀ ਜਿੱਥੇ ਕਾਂਗਰਸ ਦਾ ਪ੍ਰੋਗਰਾਮ ਹੈ, ਬਾਬਾ ਜੀਵਨ ਸਿੰਘ ਜੀ ਦੀ ਫੋਟੋ ਛੋਟੀ ਤੇ ਰਾਹੁਲ ਗਾਂਧੀ ਦੀ ਵੱਡੀ ਲਗਾਈ ਗਈ ਉਹਨਾਂ ਦੇ ਬਰਾਬਰ ਉਹਨੂੰ।
ਵੇਖੋ, ਇਹੀ ਤੇ ਗੱਲਾਂ ਨੋਟਿਸ ਕਰਨ ਵਾਲੀਆਂ ਕਿ ਇੱਕ ਆਮ ਇਨਸਾਨ, ਚਾਹੇ ਉਹ ਲੀਡਰ ਹੈ, ਜੋ ਮਰਜ਼ੀ ਆ, ਹੈ ਤੇ ਉਹ ਆਮ ਇਨਸਾਨ ਹੀ ਆ ਨਾ। ਤੁਸੀਂ ਜਿਹੜਾ ਆਮ ਇਨਸਾਨ ਨੂੰ ਜਿਹੜਾ ਵਾ ਗੁਰੂਆਂ ਤੋਂ ਜਿਹੜਾ ਤੁਸੀਂ ਉੱਪਰ ਫੋਟੋਆਂ ਉਹਨਾਂ ਦੀਆਂ ਲਾ ਰਹੇ ਜੇ, ਤੇ ਜਿਹੜਾ ਸਾਡੇ ਗੁਰੂਆਂ ਦਾ ਨਹੀਂ ਹੋ ਰਿਹਾ ਉਹ ਸਾਡਾ ਕਿੱਥੇ ਹੋਵੇਗਾ?
ਤੇ ਡੀਸੀ ਦਫ਼ਤਰ ਪੁੱਜੇ ਹੋ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜੋਗਾ ਸਿੰਘ ਵਡਾਲਾ, ਸੇਵਾਦਾਰ ਰੰਗਰੇਟੇ ਸਿੰਘ ਸਭਾ ਪੰਜਾਬ ਜਥੇਬੰਦੀ ਦੇ। ਅੱਜ ਸਾਡੇ ਨਾਲ ਸਾਡੇ ਜੁਝਾਰੂ ਸਾਥੀ ਪੰਜਾਬ ਸਕੱਤਰ ਸਰਬਜੀਤ ਸਿੰਘ ਅਟਵਾਲ ਜੀ, ਨਿਤਿਨ ਅਟਵਾਲ ਜੀ, ਰੰਗਰੇਟਾ ਯੂਥ ਏਕਤਾ ਤੋਂ ਨਿਰਮਲ ਸਿੰਘ ਜੀ, ਸਾਡੇ ਚੇਅਰਮੈਨ ਭੀਮ ਜੀ, ਸਾਡੇ ਮਾਝਾ ਜ਼ੋਨ ਇੰਚਾਰਜ ਸਾਜਨਜੀਤ ਸਿੰਘ ਜੀ। ਅੱਜ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਅਸੀਂ ਇਸ ਲਈ ਪਹੁੰਚੇ ਹਾਂ ਕਿ ਇੱਥੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ, ਜਿਹਦੇ ਵਿੱਚ ਆਪਾਂ ਦੇਖ ਹੀ ਰਹੇ ਹਾਂ ਕਿ ਪਿਛਲੇ ਲੰਮੇ ਸਮੇਂ ਤੋਂ ਆ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਜਿਹੜਾ ਰਾਜਾ ਵੜਿੰਗ ਆ, ਜੋ ਕਾਂਗਰਸ ਸਰਕਾਰ ਨੇ ਪੰਜਾਬ ਪ੍ਰਧਾਨ ਲਾਇਆ ਹੋਇਆ, ਇਹੋ ਜਿਹੇ ਨਿਕੰਮੇ ਜਿਹੜੇ ਆ ਸਰਕਾਰਾਂ ਜਿਹੜੀਆਂ ਪ੍ਰਧਾਨ ਲਾ ਦਿੰਦੀਆਂ, ਜਿਨ੍ਹਾਂ ਨੂੰ ਕੌਡੀ ਦੀ ਵੀ ਅਕਲ ਨਹੀਂ, ਜਿਨ੍ਹਾਂ ਨੇ ਅੱਜ ਤੱਕ ਮੇਰੇ ਹਿਸਾਬ ਨਾਲ ਕੁਝ ਪੜ੍ਹਿਆ ਵੀ ਨਹੀਂ ਹੁੰਦਾ, ਔਰ ਇੱਕ ਪੜ੍ਹੇ ਲਿਖੇ ਸੂਝਵਾਨ ਵਿਅਕਤੀ ਦੇ ਖਿਲਾਫ ਜਿਹੜੇ ਆ ਅਨਾਪ ਸ਼ਨਾਪ ਸ਼ਬਦ ਬੋਲ ਕੇ ਉਹਨਾਂ ਨੂੰ ਅਪਮਾਨ ਕਰਦੇ ਆ, ਉਹਨਾਂ ਦੀ ਛਵੀ ਨੂੰ ਖਰਾਬ ਕਰਦੇ ਆ। ਉਹਨਾਂ ਨੂੰ ਮੱਤ ਦੇਣ ਵਾਸਤੇ, ਉਹਨਾਂ ਦੇ ਦਿਮਾਗ ਚੋਂ ਸਿਆਸਤ ਦਾ ਕੀੜਾ ਕੱਢਣ ਵਾਸਤੇ ਅੱਜ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਦੇ ਦਫ਼ਤਰ ਪਹੁੰਚੇ ਆ। ਇਸੇ ਤਰੀਕੇ ਨਾਲ ਸਾਡੀਆਂ ਸਮਾਜਿਕ ਜਥੇਬੰਦੀਆਂ, ਖਾਸ ਕਰਕੇ ਮਜ਼੍ਹਬੀ ਸਿੱਖ ਬਰਾਦਰੀ ਨਾਲ ਸੰਬੰਧਿਤ ਔਰ ਸਾਡੀਆਂ ਰੰਗਰੇਟੇ ਜਥੇਬੰਦੀਆਂ ਇਹਦੇ ਵਿੱਚ ਇਹਦਾ ਜਿਹੜਾ ਡਟ ਕੇ ਵਿਰੋਧ ਕਰ ਰਹੀਆਂ ਤੇ ਕਰਦੀਆਂ ਵੀ ਰਹਿਣਗੀਆਂ, ਕਿਉਂਕਿ ਥੋੜ੍ਹੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੀ ਆ ਕਿ ਇਹਨਾਂ ਨੇ ਸਾਡੇ ਸਰਦਾਰ ਬੂਟਾ ਸਿੰਘ ਜੀ ਗ੍ਰਹਿ ਮੰਤਰੀ ਜਿਹੜੇ ਰਹੇ ਨੇ, ਉਹਨਾਂ ਦੇ ਖਿਲਾਫ ਭੱਦੀ ਸ਼ਬਦਾਵਲੀ ਵਰਤੀ ਆ।
ਜਿਹਦਾ ਕਿ ਪਰਚਾ ਵੀ ਦਰਜ ਤਾਂ ਹੋ ਗਿਆ, ਲੇਕਿਨ ਜਿਸ ਤਰੀਕੇ ਨਾਲ ਹੋਣਾ ਚਾਹੀਦਾ ਸੀ ਉਹ ਪਰਚਾ ਦਰਜ ਨਹੀਂ ਹੋਇਆ, ਕਿਉਂਕਿ ਇਹੋ ਜਿਹੇ ਵਿਅਕਤੀ ਦੇ ਖਿਲਾਫ NSA ਲੱਗਣੀ ਚਾਹੀਦੀ ਆ ਜਿਹੜੇ ਸਮਾਜ ਦੇ ਵਿੱਚ ਦੰਗੇ ਫਸਾਦ ਕਰਾਉਣ ਦੇ ਕੰਮ ਕਰਦੇ ਆ। ਸਰਕਾਰਾਂ ਜਿਹੜੀਆਂ ਗਲਤ ਬੰਦਿਆਂ ਤੇ NSA ਲਾਉਂਦੀਆਂ ਤੇ ਜਿਨ੍ਹਾਂ ਤੇ ਲੱਗਣਾ ਚਾਹੀਦਾ ਉਹਨਾਂ ਤੇ ਲਾਉਂਦੀਆਂ ਨਹੀਂ। ਇਸ ਕਰਕੇ ਸਾਡੀ ਸਰਕਾਰ ਤੋਂ ਮੰਗ ਵਾ ਕਿ ਇਹੋ ਜਿਹੇ ਬੰਦਿਆਂ ਨੂੰ ਜਿਹੜੀ ਆ ਨੱਥ ਪਾਈ ਜਾਵੇ, ਨਹੀਂ ਤਾਂ ਜਿਹੜਾ ਮਜ਼੍ਹਬੀ ਸਿੱਖ ਸਮਾਜ ਆ ਇਹੋ ਜਿਹੇ ਸਿਆਸੀ ਲੀਡਰਾਂ ਨੂੰ ਚੰਗੀ ਤਰ੍ਹਾਂ ਨੱਥ ਪਾਉਣਾ ਜਾਣਦਾ ਵਾ ਤੇ ਅਸੀਂ ਪਾਵਾਂਗੇ ਵੀ।
ਖਾਲਸਾ ਜੀ, ਕਾਰਨ ਕੀ ਸਮਝਦੇ, ਕਿਉਂਕਿ ਲਗਾਤਾਰ ਮਾਫੀਆਂ ਦਾ ਦੌਰ ਜਾਰੀ ਹੈ? ਸਾਬਕਾ ਸੀਐਮ ਚੰਨੀ ਵੱਲੋਂ ਵੀ ਕਿਹਾ ਗਿਆ ਵੀ ਇਹਨਾਂ ਨੂੰ ਮਾਫ ਕੀਤਾ ਜਾਵੇ, ਰਾਜਕੁਮਾਰ ਵੇਰਕਾ ਜੋ ਕਿ ਐਸਸੀ ਸਮਾਜ ਤੋਂ ਹੀ ਹੈ, ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਮਾਫੀ ਦਿੱਤੀ ਜਾਵੇ, ਉਹਦੇ ਬਾਰੇ ਕਿੱਦਾਂ?
ਵੇਖੋ ਜੀ, ਜਿਹੜੇ ਕਾਂਗਰਸੀ ਲੀਡਰ ਆ, ਜਿਹੜੇ ਯਾਨੀ ਕਿ ਰਾਹੁਲ ਗਾਂਧੀ ਨੇ ਜਿਹੜੇ ਆਪਣੇ ਪਾਲਤੂ ਛੱਡੇ ਹੋਏ ਆ, ਆਪਾਂ ਤਾਂ ਸਿੱਧੇ ਤੌਰ ਤੇ ਇਹੀ ਕਵਾਂਗੇ, ਕਿਉਂਕਿ ਜਿਹੜੇ ਕੌਮ ਦੇ ਨਹੀਂ ਬਣਦੇ ਉਹ ਦੂਸਰਿਆਂ ਦੇ ਕਿੱਥੇ ਬਣਨਗੇ। ਉਹਨਾਂ ਨੇ ਜਿਹੜੀ ਆ ਪਾਰਟੀ ਦੀ ਗੱਲ ਕਰਨੀ ਆ, ਜਿੱਥੇ ਮਰਜ਼ੀ ਰਹਿਣ। ਅਸਲ ਦੇ ਵਿੱਚ ਉਹਨਾਂ ਨੂੰ ਡਟ ਕੇ ਵਿਰੋਧ ਕਰਨਾ ਚਾਹੀਦਾ ਸੀ ਔਰ ਇਹਦੇ ਖਿਲਾਫ ਕਾਰਵਾਈ ਦੀ ਮੰਗ ਕਰਨੀ ਚਾਹੀਦੀ ਸੀ, ਕਿਉਂਕਿ ਐਸਸੀ ਰਿਜ਼ਰਵ ਸੀਟਾਂ ਤੋਂ ਇਹ ਇੱਥੋਂ ਤੱਕ ਪਹੁੰਚਦੇ ਆ ਔਰ ਐਸਸੀ ਲੋਕਾਂ ਨੂੰ ਇਹ ਢਾਹ ਲਾਉਣ ਦੀ ਸਭ ਤੋਂ ਵੱਧ ਜਿਹੜੀ ਆ ਇਹ ਜਿਹੜੀ ਆ ਵੱਧ ਤੋਂ ਵੱਧ ਜਿਹੜੀ ਆ ਲਾਪਰਵਾਹੀ ਵਰਤ ਕੇ ਇਹਨਾਂ ਦੇ ਕਾਰਨ ਹੀ ਲੱਗਦੀ ਆ।
ਲਗਾਤਾਰ ਹੀ ਇਹੋ ਜਿਹੇ ਪ੍ਰਚਾਰ ਚੋਣ ਪ੍ਰਚਾਰ ਦੇ ਲਾਗੇ ਬੰਨੇ ਹੀ ਫੈਲਦੇ ਨੇ।
ਵੇਖੋ ਜੀ, ਚੋਣ ਪ੍ਰਚਾਰ ਹੁਣ ਅੱਜ ਦੀ ਡੇਟ ਦੇ ਵਿੱਚ ਦੇਖਿਆ ਜਾਵੇ ਤੇ ਇੱਕ ਜਿਹੜਾ ਵਾ ਬੜਾ ਤਕੜਾ ਬੈਨਰ ਲਾ ਕੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੀ ਫੋਟੋ ਲਾ ਕੇ ਇਹਨਾਂ ਨੇ ਉੱਥੇ ਵੀ ਅਪਮਾਨਿਤ ਕੀਤਾ ਵਾ। ਤੇ ਵਾਲਮੀਕ ਸਾਡੇ ਰੰਗਰੇਟੇ ਸਿੰਘ ਸਭਾ, ਮਜ਼੍ਹਬੀ ਸਿੱਖ ਜਿਹੜੀਆਂ ਜਥੇਬੰਦੀਆਂ ਵਾ, ਉਹ ਕਦੇ ਵੀ ਬਰਦਾਸ਼ਤ ਨਹੀਂ ਕਰਨਗੀਆਂ, ਕਿਉਂਕਿ ਕਾਂਗਰਸ ਦੀ ਜਿਹੜਾ ਵਾ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਕਿ ਇਹਨਾਂ ਦੇ ਵਿੱਚ ਦਿਮਾਗ ਦੇ ਵਿੱਚ ਕੀ ਚੱਲ ਰਿਹਾ ਵਾ। ਇਹ ਜਿਹੜੇ ਜਦੋਂ ਇਹਨਾਂ ਨੇ ਇਲੈਕਸ਼ਨ ਲੜਨੀ ਹੁੰਦੀ ਜਾਂ ਵੋਟਾਂ ਲੈਣੀਆਂ ਹੁੰਦੀਆਂ, ਉਦੋਂ ਬੜੇ ਲੋਲੀਪੌਪ ਦਿੰਦੇ ਨੇ ਔਰ ਗਰੀਬ ਸਮਾਜ ਨੂੰ ਆਪਣੇ ਭਰਾ ਦੱਸਦੇ ਨੇ ਔਰ ਜਿਹੜੇ ਬੱਚੇ ਆ ਉਹਨਾਂ ਨਾਲ ਵੀ ਕਾਫੀ ਪਿਆਰ ਕਰਦੇ ਨੇ, ਪਰ ਜਦੋਂ ਇਹਨਾਂ ਦੀ ਜਿਹੜੀ ਅੰਦਰਲੀ ਜ਼ਹਿਰ ਆ ਉਹ ਐਦਾਂ ਪਤਾ ਲੱਗਦਾ ਕਿ ਸਾਡੇ ਪ੍ਰਤੀ ਇਹ ਕਿਹੜੀ ਭਾਵਨਾ ਰੱਖਦੇ ਆ।
ਖਾਲਸਾ ਜੀ, ਇੱਕ ਫੋਟੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਜਿਸ 'ਚ ਬਾਬਾ ਜੀਵਨ ਸਿੰਘ ਜੀ ਦੀ ਫੋਟੋ ਛੋਟੀ ਹੈ ਤੇ ਇੱਕ ਰਾਹੁਲ ਗਾਂਧੀ ਦੀ ਫੋਟੋ ਉਹਨਾਂ ਦੇ ਬਰਾਬਰ ਲਾ ਕੇ ਬਹੁਤ ਵੱਡੀ ਲਾਈ, ਤੁਹਾਨੂੰ ਲੱਗਦਾ ਨਹੀਂ ਇਹ ਬਹੁਤ ਵੱਡੀ ਬੇਅਦਬੀ ਕੀਤੀ ਗਈ?
ਬਿਲਕੁਲ ਜੀ, ਇਹ ਤੋਂ ਵੱਡੀ ਬੇਅਦਬੀ ਹੋਰ ਕਿਹੜੀ ਹੋ ਸਕਦੀ ਆ ਕਿ ਸਾਡੇ ਗੁਰੂਆਂ ਪੀਰਾਂ ਦੇ ਸਮਾਨ ਇਹ ਉਹਨਾਂ ਦੀਆਂ ਫੋਟੋਆਂ ਲਾ ਰਹੇ ਆ। ਵੇਖੋ, ਪੈਰ ਪੈਰ ਤੇ ਝੂਠ ਮਾਰਦੇ ਆ, ਉਹਨਾਂ ਦੀ ਬਰਾਬਰਤਾ ਕਿੱਥੇ ਕਰ ਲੈਣਗੇ? ਅਸੀਂ ਇਹੋ ਆਪਣੇ ਸਮਾਜ ਨੂੰ ਕਹਿਣਾ ਚਾਹੁੰਦੇ ਕਿ ਇਹਨਾਂ ਨੂੰ ਮੂੰਹ ਨਾ ਲਾਓ। ਇਹਨਾਂ ਦਾ ਹੁਣ ਵੀ ਜਿਹੜਾ ਤਰਨਤਾਰਨ ਦੇ ਵਿੱਚ ਇਲੈਕਸ਼ਨ ਚੱਲ ਰਹੀ ਆ, ਉੱਥੇ ਇਹੋ ਜਿਹਿਆਂ ਦਾ ਬਾਈਕਾਟ ਕਰੋ, ਇਹਨਾਂ ਨੂੰ ਵੋਟ ਨਹੀਂ ਪੈਣੀ ਚਾਹੀਦੀ। ਔਰ 2027 ਦੇ ਵਿੱਚ ਵੀ ਅਸੀਂ ਰੱਖਾਂਗੇ ਕਿ ਇਹ ਜਿਹੜੀ ਆ ਕਾਂਗਰਸ ਸਰਕਾਰ ਜਿਹੜੀ ਕਿ ਇਸ ਟਾਈਮ ਤੇ ਰੀੜ੍ਹ ਦੀ ਹੱਡੀ ਹੁੰਦੀ ਸੀ, ਪਰ ਅੱਜ ਇਹ ਰੀੜ੍ਹ ਦੀ ਹੱਡੀ ਜਿਹੜੀ ਆ ਇਹਨੂੰ ਘੁਣ ਲੱਗ ਚੁੱਕਾ ਵਾ। ਇਸ ਕਰਕੇ ਇਹੋ ਜਿਹੇ ਅਖੌਤੀ ਜਿਹੜੇ ਲੀਡਰ ਆ, ਇਹਨਾਂ ਨੂੰ ਕਦੇ ਵੀ ਸਾਡਾ ਸਮਾਜ ਜਿਹੜਾ ਮੂੰਹ ਨਹੀਂ ਲਾਏਗਾ। ਇਸ ਲਈ ਅਸੀਂ ਫਿਰ ਸਰਕਾਰ ਤੋਂ ਅਪੀਲ ਕਰਦੇ ਹਾਂ ਕਿ ਇਹੋ ਜਿਹੇ ਬੰਦਿਆਂ ਨੂੰ ਖਿਲਾਫ NSA ਲਾ ਕੇ ਤੇ ਇਹੋ ਜਿਹੇ ਬੰਦਿਆਂ ਨੂੰ ਜੇਲ੍ਹ ਦੇ ਵਿੱਚ ਡੱਕਿਆ ਜਾਵੇ, ਨਹੀਂ ਤਾਂ ਮਜ਼੍ਹਬੀ ਸਿੱਖ ਜਿਹੜਾ ਵਾ ਵੱਡੇ ਲੈਵਲ ਤੇ ਸੰਘਰਸ਼ ਕਰੇਗਾ। ਪੂਰੇ ਪੰਜਾਬ ਦੇ ਵਿੱਚ ਚੱਲ ਵੀ ਰਿਹਾ ਤੇ ਹੋਰ ਤੇਜ਼ੀ ਨਾਲ ਹੋ ਸਕਦਾ ਜੀ।
ਜਿਹੜਾ ਬੋਰਡ ਲਗਾਇਆ ਗਿਆ ਜੀ, ਉੱਤੇ ਵੀ ਗੌਰ ਕੀਤਾ ਜਾਏਗਾ, ਉੱਤੇ ਵੀ ਕੋਈ ਕਾਰਵਾਈ ਕਰਾਈ ਹੈ?
ਬਿਲਕੁਲ ਜੀ, ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਇੱਕ ਜਿਹੜਾ ਇਹ ਗਲਤ ਟਿੱਪਣੀਆਂ ਕਰਦੇ ਆ, ਦੂਸਰਾ ਜਿਹੜਾ ਵਾ ਤੁਹਾਨੂੰ ਦੱਸਿਆ ਕਿ NSA ਇਹੋ ਜਿਹੇ ਬੰਦਿਆਂ ਤੇ ਲੱਗਣੀ ਚਾਹੀਦੀ ਆ ਜਿਹੜੇ ਦੇਸ਼ ਦੇ ਵਿੱਚ ਦੰਗੇ ਫਸਾਦ ਕਰਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡਦੇ।